ਕੀ ਨਾਮ ਲਖਵਿੰਦਰ ਸਿੰਘ ਮੇਰਾ ਨਾਮ ਜੀ ਜਿਹੜਾ ਪਿੰਡ ਹੈ ਜੀ ਬੰਡਾਲਾ ਜੀ ਗੁੰਨੋਵਾਲ ਹਵੇਲੀਆਂ ਬੰਡਾਲਾ ਗੱਲਬਾਤ ਕੀ ਹੋਈ ਹੈ ਜਿਹੜਾ ਤੁਹਾਡਾ ਬੱਚਾ ਲਾ ਗੱਲਬਾਤ ਜੀ ਮਤਲਬ ਬੱਚਾ ਸਾਡਾ ਸਕੂਲ ਗਿਆ ਸੀਗਾ ਤੇ ਉਥੇ ਅਲਾਉਡ ਨਹੀਂ ਆ ਫੋਨ ਤੇ ਉਹ ਫੋਨ ਲੈ ਕੇ ਗਿਆ ਤੇ ਨਿਸ਼ਾਨੇ ਸਿੱਕੀ ਸਕੂਲ ਐ ਕਡੂਰ ਸਾਹਿਬ ਤੇ ਟੀਚਰ ਨੇ ਉਹਦਾ ਮੋਬਾਈਲ ਜਮ੍ਹਾਂ ਕਰਕੇ ਸਾਨੂੰ ਨਾਲ ਦੇ ਨਾਲ ਹੀ ਕਾਲ ਕਰਤੀ ਤੇ ਉਹ ਬੱਚਾ ਬਾਅਦ ਵਿੱਚ ਜਦੋਂ ਛੁੱਟੀ ਹੁੰਦੀ ਫਿਰ ਘਰੇ ਨਹੀਂ ਆਇਆ ਕਿੰਨੇ ਦਿਨ ਤੇ 23 ਦਿਨ ਕਿਦਾ ਲਾਪਤਾ ਜੀ ਲਾਸਟ ਵਾਰ ਕਿੱਥੇ ਦੇਖਿਆ ਗਿਆ ਬੱਚੇ ਨੂੰ ਲਾਸਟ ਵਾਰ ਨੌਨ ਵਾਲੇ ਪੋਲ ਤੇ ਦੇਖਿਆ ਗਿਆ ਸੀਸੀਟੀਵੀ ਕੈਮਰੇ 'ਚ ਉਸ ਤੋਂ ਬਾਅਦ ਕਿਤੇ ਨਹੀਂ ਦੇਖਿਆ ਗਿਆ ਜੀ ਪੁਲਿਸ ਨੂੰ ਮਾਮਲਾ ਦਰਜ ਕਰਵਾਇਆ ਹੈ ਪੁਲਿਸ ਨੂੰ ਮਾਮਲਾ ਦਰਜ ਕਰਵਾਤਾ ਹੈ ਇਨਵੈਸਟੀਗੇਸ਼ਨ ਦੀ ਅਪੀਲ ਕੀਤੀ ਹੈ ਲੇਕਿਨ ਅਜੇ ਇਨਵੈਸਟੀਗੇਸ਼ਨ ਸ਼ੁਰੂ ਹੋਈ ਨਹੀਂ ਕਾਰਨ ਕੀ ਲੱਗਦਾ ਕਿ ਬੱਚੇ ਦੇ ਮਨ 'ਚ ਡਰ ਬੈਹ ਗਿਆ ਜਾਂ ਵੈਸੇ ਹੀ ਜਾਂ ਡਰ ਬੈਠ ਗਿਆ ਜਾਂ ਮਤਲਬ ਇਨਸਲਟ ਫੀਲ ਕਰ ਗਿਆ ਐਸਾ ਕੁਝ ਹੋ ਸਕਦਾ ਹੈ ਹਾਂ ਤੁਸੀਂ ਫਿਰ ਅਲਦਲ ਦੇ ਲੋਕ ਤੁਹਾਡੇ ਨਾਲ ਰਿਸ਼ਤੇ ਪਰਮਾਤ ਕਰ ਰਹੇ ਨੇ ਸਾਰੇ ਲੋਕ ਸਾਡੇ ਨਾਲ ਸਹਿਮਤ ਨਹੀਂ ਅਸੀਂ ਆਪਣੇ ਲੈਵਲ ਤੇ ਵੀ ਬਹੁਤ ਜਗ੍ਹਾ ਘੁੰਮ ਲਿਆ ਗੁਰਦੁਆਰੇ ਜਗ੍ਹਾ ਸਟੇਸ਼ਨਾਂ ਦੇ ਉੱਤੇ ਬੱਸ ਸਟਾਪ ਉੱਤੇ ਲੇਕਿਨ ਕਿਤੇ ਨਹੀਂ ਮਿਲੇ ਇਸ ਪ੍ਰਸ਼ਾਸਨ ਕਿੰਨੀ ਕਿ ਤੁਹਾਨੂੰ ਦੱਸਿਆ ਕਿੰਨੀ ਕੰਨ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਹੈ ਅਜੇ ਤੱਕ ਕੋਈ ਨਾਲ ਕੁਝ ਨਹੀਂ ਕੀਤਾ ਗਿਆ ਕੋਈ ਸੀਸੀਟੀ ਵੀ ਗਾਇ ਰੱਖ ਗਾ ਲਿਆ ਉਹਨਾਂ ਨੇ ਸੀਸੀਟੀ ਵੀ ਉਹਨਾਂ ਨੇ ਮੇਰੇ ਨਾਲ ਇੱਥੇ ਇੱਕ ਦੋ ਵੇਖੇ ਸਾਡੇ ਪਿੰਡ ਅੱਡੇ ਦੇ ਉੱਤੇ ਆ ਕੇ ਉਸ ਤੋਂ ਰਵਾ ਕੁਝ ਨਹੀਂ ਕੀ ਮੰਗ ਕੀ ਕਰਦੇ ਨੇ ਮੰਗ ਮੈਂ ਇਹ ਕਰਦਾ ਕਿ ਜੋ ਉਹ ਸੇਵਾ ਆਪਣੇ ਲੈਵਲ ਤੇ ਜੰਗੀ ਪੱਧਰ ਤੇ ਇਨਵੈਸਟੀਗੇਸ਼ਨ ਕਰੇ ਕਿ ਨਾਂ ਹੈ ਜੀ ਯਾਂ ਸੇ ਕੀ ਗਲਤ ਬਤ ਕੀ ਹੋਈ ਹੈ ਤੁਹਾਡੇ ਰੱਖਾ ਖਾਲੀ ਘਰ ਦਾ ਕੋਈ ਨਹੀਂ ਸਕੂਲ ਹੀ ਗਿਆ ਛੇ ਉਹ ਕਰ ਗਏ ਉਹ ਗਿਆ ਵਾਪਸ ਨਹੀਂ ਆ ਜਿੰਨਾ ਸਮਾਂ ਸ਼ਾਮ ਆ ਗਿਆ ਕਿਹੜਾ ਪਿੰਡ ਹੈ ਸਾਡਾ ਪਿੰਡ ਬਨਾਲਾ ਜਿੱਥੋਂ ਨਾ ਬੇਨੀਆਂ ਬੈਠੀਆਂ ਪਿੰਡ ਦੀ ਉਮਰ ਸੀ 17 ਸਾਲ ਦੀ ਹੋ ਗਈ ਕੀ ਲੱਗਦਾ ਕਿ ਕੀ ਲੱਗਦਾ ਬੱਚਾ ਜਿਹੜਾ ਕਿ ਡਰ ਕੇ ਵਾਪਸ ਨਹੀਂ ਆਇਆ ਜਾਂ ਕੀ ਗਲਤ देखो तो जी डरिया या स्कूल में मीट मैड ने मैल फड़ लिया बच्चा डर गया वा मुझे वापस नहीं आया घर साढ़े अभी बहुत परेशान है परिवार बहुत तो दुखी है अं साड़ी छेटी छेटी हाँ बच्चा वापस आ जाए तो उस नत नत करे बच्चा साढ़ा वापस में मांग यू कर दो तो सा बच्चा वो जो मिलेगा नत्मा नाम बचाए बच्चा लिया हम दस देवे